ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਪਾਰ ਕਿਰਪਾ ਦੇ ਨਾਲ ਪੰਥ ਰਤਨ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ ਖਾਲਸਾ ਖਾਨੇਵਾਲਾ ਜੀ ਦੀ ਪ੍ਰੇਰਨਾ ਸਦਕਾ ਬੱਚਿਆਂ ਨੂੰ ਗੁਰਮਤਿ ਦੇ ਧਾਰਨੀ ਬਣਾਉਣ ਲਈ, ਬੱਚਿਆਂ ਨੂੰ ਗੁਰੂ ਦੀ ਸਿੱਖਿਆ ਨਾਲ ਜੋੜਨ ਲਈ ਗੁਰ ਸ਼ਬਦ ਪ੍ਰਚਾਰ ਸਭਾ ਜਲੰਧਰ ਸੋਹਾਣਾ ਵੱਲੋਂ ਹਰ ਸਾਲ ਦੀ ਤਰ੍ਹਾਂ ਜੋ ਵਿਸ਼ੇਸ਼ ਗੁਰਮਤਿ ਕੈਂਪ ਲਗਾਏ ਜਾਂਦੇ ਹਨ, ਜਿਸ ਦਾ ਮੁੱਖ ਮੰਤਵ ਇਹ ਹੈ ਗੁਰਸਿੱਖ ਰੋਲ ਮਾਡਲ ਸਿਰਜਣਾ। ਗੁਰੂ ਦੀ ਬਾਣੀ ਦੀ ਸੇਧ ਲੈਂਦਿਆਂ, ਗੁਰਬਾਣੀ ਨੂੰ ਸਮਝਦਿਆਂ, ਗੁਰਬਾਣੀ ਦੇ ਰਾਹੀਂ ਦਿੱਤੀ ਜੀਵਨ ਜੁਗਤ ਨੂੰ ਕਮਾਉਂਦਿਆਂ ਇਹ ਬੱਚਿਆਂ ਨੂੰ ਰੋਲ ਮਾਡਲ ਬਣਨ ਵਾਸਤੇ ਪ੍ਰੇਰਨਾ ਦੇਣ ਲਈ ਵਿਸ਼ੇਸ਼ ਉਪਰਾਲਾ ਜਲੰਧਰ ਸ਼ਹਿਰ ਵਿੱਚ ਕੀਤਾ ਜਾ ਰਿਹਾ ਹੈ। ਸਤਿਗੁਰ ਦੀ ਕਿਰਪਾ ਨਾਲ ਹਰ ਸਾਲ ਦੀ ਤਰ੍ਹਾਂ ਇਹ ਸਮਾਗਮ ਜਲੰਧਰ ਸ਼ਹਿਰ ਦੇ ਵੱਖ-ਵੱਖ ਗੁਰਦੁਆਰਾ ਸਾਹਿਬਾਨ ਵਿੱਚ ਹੁੰਦੇ ਹਨ। ਇਸ ਵਾਰਾਂ ਵੀ ਇਹ ਸਮਾਗਮ 2 ਜੂਨ ਤੋਂ ਆਰੰਭ ਹੋਏ, ਜੋ ਕਿ 15 ਜੂਨ ਤੱਕ ਚੱਲਣਗੇ। 2, 3 ਔਰ 4 ਜੂਨ ਦੇ ਇਹ ਸਮਾਗਮ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਆਦਰਸ਼ ਨਗਰ ਵਿਖੇ ਹੋਏ ਸਨ। ਉਸ ਤੋਂ ਬਾਅਦ 5, 6 ਔਰ 7 ਜੂਨ ਨੂੰ ਸਮਾਗਮ ਗੁਰਦੁਆਰਾ ਗੁਰੂ ਨਾਨਕ ਮਿਸ਼ਨ ਹਸਪੀਟਲ ਵਿਖੇ ਆਰੰਭ ਹੋਏ ਔਰ ਅੱਜ ਦੇ ਦਿਨ ਇਸ ਅਸਥਾਨ ਵਿਖੇ ਇਹ ਦੂਸਰੇ ਪੜਾਅ ਦੇ ਸਮਾਗਮ ਜਿਹੜੇ ਹਨ, ਉਹ ਸਮਾਪਤ ਹੋ ਰਹੇ ਹਨ। ਤੀਸਰੇ ਪੜਾਅ ਦੇ ਸਮਾਗਮ ਗੁਰਦੁਆਰਾ ਨੌਵੀਂ ਪਾਤਸ਼ਾਹੀ ਦੂਖ ਨਿਵਾਰਨ ਸਾਹਿਬ ਗੁਰੂ ਤੇਗ ਬਹਾਦਰ ਨਗਰ ਵਿਖੇ ਜੂਨ 8 ਤੋਂ ਆਰੰਭ ਹੋ ਕੇ 11 ਜੂਨ ਤੱਕ ਚੱਲਣਗੇ, ਜਿਸ ਵਿੱਚ ਬੱਚਿਆਂ ਨੂੰ ਹਰ ਰੋਜ਼ ਅੰਮ੍ਰਿਤ ਵੇਲੇ ਨਿਤਨੇਮ ਦੀਆਂ ਬਾਣੀਆਂ ਦੇ ਪਾਠ, ਸਿਮਰਨ, ਸਾਧਨਾ, ਕਵਿਤਾ, ਲੈਕਚਰ, ਬੱਚੇ ਅਰਦਾਸ ਅਤੇ ਹੁਕਮਨਾਮਾ ਲੈਣ ਦੀ ਸੇਵਾਵਾਂ ਨਿਭਾਉਂਦੇ ਹਨ, ਤਾਂ ਜੋ ਬੱਚਿਆਂ ਦੇ ਅੰਦਰ ਇਹ ਧਾਰਨਾ ਬਣੇ ਕਿ ਸਤਿਗੁਰੂ ਅੱਗੇ ਅਰਦਾਸ ਅਸਾਂ ਆਪ ਹੀ ਕਰਨੀ ਹੈ, ਬਾਣੀ ਨੂੰ ਆਪ ਪੜ੍ਹਨਾ ਹੈ, ਆਪ ਪੜ੍ਹ ਕੇ ਸੁਣਨਾ, ਸਮਝਣਾ ਔਰ ਬਾਣੀ ਨੂੰ ਆਪਣੇ ਜੀਵਨ ਵਿੱਚ ਕਮਾ ਕੇ ਗੁਰੂ ਦੀਆਂ ਅਸੀਸਾਂ ਲੈਣੀਆਂ ਹਨ, ਤਾਂ ਜੋ ਇਸੇ ਜਨਮ ਵਿੱਚ ਅਸੀਂ ਉਸ ਪਰਮਾਤਮਾ ਦਾ ਰੂਪ ਹੋ ਸਕੀਏ। ਔਰ ਇਹਦੇ ਨਾਲ ਨਾਲ ਇਹ ਬੱਚਿਆਂ ਦੀ ਜੋ ਘਾੜਤ ਇਹਨਾਂ ਦੀ ਸੋਚ ਦੀ ਘੜਨ ਲਈ ਬੱਚਿਆਂ ਦਾ ਇੱਕ ਜੀਵਨ ਜੁਗਤ ਸਮਾਗਮ ਵੀ ਰੱਖਿਆ ਗਿਆ ਹੈ, ਜਿਸ ਵਿੱਚ ਬੱਚਿਆਂ ਨੂੰ ਸਵੇਰੇ 6 ਵਜੇ ਤੋਂ ਲੈ ਕੇ ਦੁਪਹਿਰ ਦੇ 12 ਵਜੇ ਤੱਕ ਜਿਹੜਾ ਹੈ, ਉਹ ਬੱਚਿਆਂ ਨੂੰ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੋੜਿਆ ਜਾਂਦਾ ਹੈ, ਅਰਦਾਸ ਕੀਤੀ ਜਾਂਦੀ ਹੈ। ਨਿਸ਼ਾਨ ਸਾਹਿਬ ਦੀ ਛਤਰ ਛਾਇਆ ਦੇ ਹੇਠ ਇਹ ਜਿਹੜਾ 3 ਦਿਨ ਦਾ ਸਮਾਗਮ ਹੈ, ਉਹ ਦੁਆਬਾ ਖਾਲਸਾ ਸੀਨੀਅਰ ਸੈਕੰਡਰੀ ਮਾਡਲ ਸਕੂਲ ਲਾਡੋਵਾਲੀ ਰੋਡ ਵਿਖੇ 12 ਜੂਨ ਤੋਂ 14 ਜੂਨ ਤੱਕ 3 ਦਿਨ ਚੱਲੇਗਾ, ਜਿਸ ਵਿੱਚ ਬੱਚਿਆਂ ਨੂੰ ਪਹਿਲਾਂ ਅਰਦਾਸ ਸਿਮਰਨ ਕਰਨਗੇ, ਫਿਰ ਬੱਚੇ 1 ਘੰਟੇ ਲਈ ਫਿਜ਼ੀਕਲ ਐਕਟੀਵਿਟੀ, ਐਕਸਰਸਾਈਜ਼ ਕਰਨਗੇ, ਗੇਮਾਂ ਖੇਡਣਗੇ। ਛੋਟੇ ਬੱਚੇ ਉਹਨਾਂ ਦੀ ਜੋ ਜਿਵੇਂ ਉਹਨਾਂ ਨੇ ਆਪਣੀ ਆਪਸ਼ਨ ਭਰੀ ਆ, ਉਹ ਗੇਮ ਚੂਜ਼ ਕਰਨਗੇ। ਉਹਦੇ ਨਾਲ ਬੱਚਿਆਂ ਦਾ ਫਿਰ ਨਾਸ਼ਤਾ ਹੋਏਗਾ। ਨਾਸ਼ਤੇ ਉਪਰੰਤ ਬੱਚਿਆਂ ਦੇ ਫਿਰ ਜਿਹੜੇ ਹੈ ਉਹ ਐਜੂਕੇਟਿਵ ਲੈਕਚਰ ਜਿਹੜੇ ਨੇ ਬੱਚਿਆਂ ਨੂੰ ਜਿਹੜੇ ਹੈ ਉਹ ਜਿਹੜੇ ਸਾਡੇ ਪੜ੍ਹੇ ਲਿਖੇ ਵਿਦਵਾਨ ਹਨ, ਉਹਨਾਂ ਰਾਹੀਂ ਬੱਚਿਆਂ ਨੂੰ ਗਾਈਡੈਂਸ ਦਿੱਤੀ ਜਾਏਗੀ। ਬੱਚਿਆਂ ਨੂੰ ਸਿਹਤ ਲਈ ਵੀ ਜਾਣਕਾਰੀ ਦਿੱਤੀ ਜਾਏਗੀ। ਬੱਚਿਆਂ ਨੂੰ ਟ੍ਰੈਫਿਕ ਰੂਲਸ ਵੀ ਦੱਸੇ ਜਾਣਗੇ। ਬੱਚਿਆਂ ਨੂੰ ਖਾਣ ਪੀਣ ਸੰਬੰਧੀ ਵੀ ਜਾਣਕਾਰੀ ਦਿੱਤੀ ਜਾਊਗੀ ਕਿ ਕੀ ਅੱਜ ਦੇ ਯੁੱਗ ਵਿੱਚ ਅਸੀਂ ਖਾ ਰਹੇ ਹਾਂ ਤੇ ਇਹਨਾਂ ਦਾ ਨੁਕਸਾਨ ਕੀ ਹੈ, ਬਿਮਾਰੀਆਂ ਤੋਂ ਕਿਵੇਂ ਬਚਣਾ ਹੈ। ਉਹਦੇ ਨਾਲ ਨਾਲ ਬੱਚਿਆਂ ਦੀ ਪਰਸਨੈਲਿਟੀ ਡਿਵੈਲਪਮੈਂਟ ਲਈ, ਉਹਨਾਂ ਦੇ ਕੈਰੀਅਰ ਸੰਬੰਧੀ ਉਹਨਾਂ ਨੂੰ ਜਾਣਕਾਰੀ ਦੇਣ ਲਈ ਇਹ ਵੀ ਵਿਸ਼ੇਸ਼ ਸਾਡੇ ਇੱਥੇ ਜਿਹੜੇ ਹਨ ਜੋ ਵਿਦਵਾਨ ਆ ਰਹੇ ਹਨ, ਜੋ ਵੱਡੇ ਬੱਚਿਆਂ ਨੂੰ ਦੱਸਣਗੇ ਤੁਸੀਂ ਕਿਹੜੀ ਲਾਈਨ ਵਿੱਚ ਜਾਣਾ ਹੈ। ਪਰਸਨੈਲਿਟੀ ਡਿਵੈਲਪਮੈਂਟ ਦਾ ਲੈਕਚਰ ਵੀ ਸਾਡੇ ਜਿਹੜੇ ਹਨ ਉਹ ਵਿਦਵਾਨ ਦੇਣਗੇ। ਉਹਦੇ ਨਾਲ ਦੇ ਨਾਲ ਬੱਚੇ ਮੁਹਾਰਨੀ ਨਾਲ, ਪੰਜਾਬੀ ਬੋਲੀ ਨਾਲ ਵੀ ਜੁੜਨਗੇ। ਬੱਚਿਆਂ ਨੂੰ ਗੱਤਕਾ ਵੀ ਸਿਖਾਇਆ ਜਾਏਗਾ, ਬੱਚਿਆਂ ਨੂੰ ਦਸਤਾਰ ਮੁਕਾਬਲੇ, ਦੁਮਾਲਾ ਵੀ ਸਿਖਾਇਆ ਜਾਏਗਾ। ਅਨੇਕ ਤਰ੍ਹਾਂ ਦੇ ਜੋ ਬੱਚਿਆਂ ਨੂੰ ਗੁਰਸਿੱਖੀ ਜੀਵਨ ਜਾਚ ਦੇਣ ਲਈ ਉਪਰਾਲੇ ਜਿਹੜੇ ਹਨ ਉਹ ਸਕੂਲ ਵਿੱਚ ਹੋਣਗੇ। ਇਸ ਉਪਰੰਤ 15 ਤਰੀਕ ਨੂੰ, 15 ਜੂਨ ਦਿਨ ਸ਼ਨੀਵਾਰ ਨੂੰ ਸ਼ਾਮ 6:30 ਤੋਂ 10 ਵਜੇ ਤੱਕ ਬੱਚਿਆਂ ਦਾ ਜਿਹੜਾ ਹੈ ਉਹ ਇਨਾਮ ਵੰਡ ਸਮਾਗਮ ਹੋਊਗਾ। ਬੱਚਿਆਂ ਨੂੰ ਇਨਾਮ ਵੰਡੇ ਜਾਣਗੇ। ਬੱਚਿਆਂ ਨੇ ਕੀਰਤਨ ਵੀ ਕਰਨਾ ਉਸ ਸਮਾਗਮ ਵਿੱਚ, ਸਤਿਗੁਰੂ ਦਾ ਸ਼ੁਕਰਾਨਾ ਕਰਨਾ ਹੈ। ਔਰ ਇਹ ਸਾਰੇ ਸਮਾਗਮ 15 ਤਰੀਕ ਨੂੰ ਬੱਚਿਆਂ ਦੇ ਇਨਾਮ ਵੰਡ ਅਤੇ ਸ਼ੁਕਰਾਨਾ ਸਮਾਗਮ ਦੇ ਨਾਲ ਹੀ ਜੋ ਗੁਰਮਤਿ ਸਮਾਗਮ ਹਨ, ਗੁਰਦੁਆਰਾ ਗੁਰੂ ਨਾਨਕ ਮਿਸ਼ਨ ਹਸਪੀਟਲ ਵਿਖੇ ਹੋਣਗੇ। ਔਰ ਇਹਦੇ ਨਾਲ ਹੀ ਗੁਰੂ ਦਾ ਧੰਨਵਾਦ ਕਰਦਿਆਂ ਸਮਾਗਮਾਂ ਦੀ ਸਮਾਪਤੀ ਹੋਏਗੀ। ਗੁਰੂ ਕਿਰਪਾ ਕਰੇ। ਸੋਚ ਇਹ ਹੈ ਕਿ ਸਾਡੇ ਬੱਚੇ ਸੰਸਾਰ ਨੂੰ ਸੇਧ ਦੇਣ। ਸੋਚ ਇਹ ਹੈ ਭਾਈ ਸਾਹਿਬ ਭਾਈ ਜਸਵੀਰ ਸਿੰਘ ਖਾਲਸਾ ਖੰਨੇ ਵਾਲਿਆਂ ਦੀ ਕਿ ਸਾਡੇ ਬੱਚੇ ਸੰਸਾਰ ਦੇ ਆਗੂ ਬਣਨ। ਸੰਸਾਰ ਅੱਜ ਉਡੀਕ ਰਿਹਾ ਹੈ ਕੋਈ ਐਸਾ ਆਗੂ ਜਿਹੜਾ ਸਾਰਿਆਂ ਨੂੰ ਸਰਬ ਸਾਂਝੀਵਾਲਤਾ ਦਾ ਸੁਨੇਹਾ ਦੇਵੇ। ਤੇ ਉਹ ਸਰਬ ਸਾਂਝੀਵਾਲਤਾ ਦਾ ਸੁਨੇਹਾ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦੁਆਰਾ ਹੀ ਸੰਸਾਰ ਨੂੰ ਮਿਲਣਾ ਹੈ। ਪਰੰਤੂ ਉਹ ਮੈਸੇਜ ਦੇਣ ਲਈ ਉਹ ਜੀਵਨ ਵਾਲੇ ਗੁਰੂ ਦੇ ਪਿਆਰੇ, ਗੁਰੂ ਦੀ ਕਮਾਈ ਵਾਲੇ ਜਦੋਂ ਸੰਸਾਰ ਵਿੱਚ ਜਾਣਗੇ, ਦੁਨੀਆ ਕਹੇਗੀ, ਇਹ ਗੁਰੂ ਨਾਨਕ ਦਾ ਸਿੱਖ ਹੈ, ਇਹ ਗੁਰੂ ਗੋਬਿੰਦ ਸਿੰਘ ਦਾ ਖਾਲਸਾ ਹੈ, ਜਿਹੜਾ ਕਿ ਆਪਸੀ ਜਾਤ ਪਾਤ, ਊਚ ਨੀਚ, ਅਮੀਰ ਗਰੀਬ, ਰੰਗ ਨਸਲ, ਦੇਸ਼ ਕੌਮ, ਧਰਮ ਦਾ ਭੇਦ ਭਾਵ ਨਹੀਂ ਰੱਖਦਾ, ਸਾਰਿਆਂ ਨਾਲ ਗਲਵੱਕੜੀ ਪਾਉਂਦਾ ਹੈ। ਔਰ ਇਹ ਗੁਰੂ ਦਾ ਸਿੱਖ ਪਰ ਉਪਕਾਰੀ ਹੋ ਨਿਬੜਦਾ ਹੈ। ਆਪਣੇ ਮੂੰਹ ਵਿੱਚ ਰੋਟੀ ਪਾਉਣ ਤੋਂ ਪਹਿਲਾਂ ਜਿਹੜਾ ਲੋੜਵੰਦ ਭੁੱਖਾ ਹੈ, ਉਹਦੇ ਮੂੰਹ 'ਚ ਰੋਟੀ ਪਾਉਂਦਾ ਹੈ, ਉਹਦਾ ਇਲਾਜ ਕਰਾਉਂਦਾ ਹੈ, ਉਹਨੂੰ ਜਦੋਂ ਵੀ ਜੋ ਕੋਈ ਲੋੜ ਹੈ ਸੰਸਾਰ ਵਿੱਚ, ਬਿਨਾਂ ਕਿਸੇ ਭੇਦਭਾਵ ਤੋਂ। ਗੁਰੂ ਦਾ ਐਸਾ ਖਾਲਸਾ ਜੋ ਉਹ ਉਹਦੇ ਸੇਵਾ ਵਿੱਚ ਅੱਗੇ ਆਉਂਦਾ ਹੈ ਤੇ ਇਸ ਸੰਸਾਰ ਸੁਭਾਵਿਕ ਹੀ ਹੈ ਕਿ ਐਸੇ ਆਗੂ ਦੇ ਪਿੱਛੇ ਸੰਸਾਰ ਚੱਲੂਗਾ। ਇਹ ਆਉਣ ਵਾਲਾ ਸਮਾਂ ਸਤਿਗੁਰੂ, ਇਹ ਆਉਣ ਵਾਲਾ ਸਮਾਂ ਨਸ਼ਾ ਮੁਕਤ, ਪ੍ਰਦੂਸ਼ਣ ਮੁਕਤ, ਜਿਸ ਵਿੱਚ ਆਪਸੀ ਭਾਈਚਾਰਕ ਸਾਂਝ ਹੋ ਜੇ, ਉਹਦੀ ਸਿਰਜਣਾ ਵਾਸਤੇ ਇਹ ਉਪਰਾਲੇ ਜਿਹੜੇ ਹਨ, ਆਰੰਭ ਹਨ। ਕਿਰਪਾ ਗੁਰੂ ਨੇ ਕਰਨੀ ਹੈ, ਕਿਰਪਾ ਉਸ ਪਰਮੇਸ਼ਰ ਨੇ ਕਰਨੀ ਹੈ, ਪਰ ਇਹ ਇੱਕ ਛੋਟਾ ਜਿਹਾ ਯਤਨ ਗੁਰ ਸ਼ਬਦ ਪ੍ਰਚਾਰ ਸਭਾ ਸੋਹਾਣਾ ਬ੍ਰਾਂਚ ਜਲੰਧਰ ਵੱਲੋਂ ਪੰਥ ਰਤਨ ਭਾਈ ਸਾਹਿਬ ਭਾਈ ਜਸਵੀਰ ਸਿੰਘ ਖਾਲਸਾ ਜੀ ਦੀ ਪ੍ਰੇਰਨਾ ਨਾਲ ਆਰੰਭ ਹੋਇਆ, ਜਿਸ ਨੂੰ ਬਹੁਤ ਬੂਰ ਪਿਆ ਹੈ। ਹਜ਼ਾਰਾਂ ਦੀ ਗਿਣਤੀ ਵਿੱਚ ਬੱਚੇ ਇਹਦੇ ਵਿੱਚ ਸ਼ਾਮਲ ਹਰ ਸਾਲ ਹੁੰਦੇ ਹਨ। ਹੁਣ ਇਸ ਵੇਰਾਂ ਵੀ ਕੋਵਿਡ ਤੋਂ ਪਹਿਲਾਂ ਇਸ ਵਿੱਚ ਤਕਰੀਬਨ 1500 ਬੱਚਾ ਜਿਹੜਾ ਆ, ਉਹ ਰਜਿਸਟਰ ਹੁੰਦਾ ਸੀ। ਬੱਚਿਆਂ ਦਾ ਟਰਾਂਸਪੋਰਟ ਦਾ ਵੀ ਪ੍ਰਬੰਧ ਕੀਤਾ ਜਾਂਦਾ ਸੀ, ਪਰੰਤੂ ਹੁਣ ਸਮੇਂ ਦੇ ਹਾਲਾਤਾਂ ਨੂੰ ਮੁੱਖ ਰੱਖਦਿਆਂ ਬੱਚੇ ਆਪੋ ਆਪਣੇ ਕਨਵੈਂਸ 'ਤੇ ਆਉਂਦੇ ਆ ਔਰ ਇਸ ਵੇਰਾਂ ਹੁਣ ਬੱਚੇ 562 ਬੱਚਾ ਜਿਹੜਾ ਉਹ ਇਸ ਕੈਂਪ ਵਿੱਚ ਰਜਿਸਟਰ ਹੋਇਆ ਅੱਜ ਤੱਕ, ਔਰ ਅੱਜ ਵੀ 450 ਤੋਂ ਵੱਧ ਬੱਚਿਆਂ ਨੇ ਹਾਜ਼ਰੀ ਭਰੀ ਹੈ। ਗੁਰੂ ਦੀ ਕਿਰਪਾ, ਗੁਰੂ ਅੰਗ ਸੰਗ ਰਹਿਣ, ਆਪਣੀਆਂ ਸੇਵਾਵਾਂ ਸਤਿਗੁਰੂ ਆਪ ਲੈਣ। ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ, ਇਹ ਦੱਸਿਆ ਜਾਵੇ ਵੀ ਜਿੱਥੇ ਤੁਸੀਂ ਸਿਖਲਾਈ ਦਿੰਦੇ ਆ, ਉਹਦਾ ਨਾਮ ਦੱਸਿਆ ਜਾਵੇ, ਕਿੱਥੇ ਹੈੱਡਕੁਆਟਰ ਸਿਖਲਾਈ ਦਿੰਦੇ ਬੱਚਿਆਂ ਨੂੰ?
ਸਿਖਲਾਈ ਗੁਰੂ ਦਾ ਸਥਾਨ ਹੈ ਗੁਰੂਦੁਆਰੇ। ਗੁਰੂਦੁਆਰੇ ਸਾਡੀ ਕੌਮ ਲਈ, ਸਾਡੇ ਪੰਥ ਲਈ ਇਹ ਤਾਂ ਪਾਠਸ਼ਾਲਾ ਨੇ, ਜਿਨ੍ਹਾਂ ਨੂੰ ਅਸੀਂ ਅੱਜ ਪੂਜਾ ਦੇ ਕੇਂਦਰ ਬਣਾ ਲਿਆ। ਗੁਰੂ ਦੇ ਦੁਆਰੇ ਤਾਂ ਇੱਥੇ ਤੇ ਗੁਰੂ ਦੁਆਰੇ ਹੋਏ ਸੋਝੀ ਪਾਇਸੀ, ਏਤ ਦੁਆਰੇ ਹੋਏ, ਗੁਰੂ ਦੁਆਰੇ ਹੋਏ ਸੋਝੀ ਪਾਇਸੀ। ਗੁਰੂ ਦੇ ਦੁਆਰ ਤੋਂ ਹੀ ਇਹ ਸੋਝੀ ਮਨੁੱਖਤਾ ਨੂੰ ਮਿਲਣੀ ਹੈ। ਤੇ ਇਹ ਗੁਰਦੁਆਰੇ ਸਾਡੇ ਸੇਵਾ ਦਾ ਵੀ ਕੇਂਦਰ ਹੈ। ਗੁਰਦੁਆਰੇ ਸਾਡੇ ਜਿੱਥੇ ਨਿਸ਼ਾਨ ਸਾਹਿਬ ਝੂਲਦਾ ਹੈ, ਉੱਥੇ ਲੋੜਵੰਦ ਦੀ ਲੋੜ ਵੀ ਪੂਰੀ ਹੁੰਦੀ ਹੈ। ਤੇ ਗੁਰਦੁਆਰਿਆਂ ਵਿੱਚ ਹੀ ਇਹ ਜਿਹੜੇ ਸਮਾਗਮ ਜਿਹੜੇ ਆ ਉਲੀਕੇ ਜਾਂਦੇ ਆ। ਉਹਦੇ ਨਾਲ ਦੇ ਨਾਲ ਵੀ ਸਕੂਲਾਂ ਵਿੱਚ ਵੀ ਇਹ ਪ੍ਰੋਗਰਾਮ ਜਿਹੜਾ ਉਲੀਕਿਆ ਗਿਆ ਹੈ। ਪਰੰਤੂ ਵਿਸ਼ੇਸ਼ ਕੋਈ ਗੁਰਸ਼ਬਦ ਪ੍ਰਚਾਰ ਸਭਾ ਜਲੰਧਰ ਦਾ ਕੋਈ ਸਥਾਨ ਨਹੀਂ ਹੈ ਕਿ ਜਿੱਥੋਂ ਕਿ ਇੱਕ ਕੇਂਦਰ ਬਣਾਇਆ ਹੋਵੇ, ਕਿਉਂਕਿ ਸਾਰੇ ਹੀ ਗੁਰੂਦੁਆਰੇ ਆਪਣੇ ਹੀ ਹਨ। ਜਿਹੜੇ ਮਰਜ਼ੀ ਗੁਰਦੁਆਰੇ ਵਿੱਚ ਚੱਲ ਜਾਓ, ਗੁਰੂ ਦੀ ਗੱਲ ਕਰਨੀ ਹੈ ਤੇ ਪ੍ਰਬੰਧਕਾਂ ਦਾ ਵੀ ਹਮੇਸ਼ਾ ਹਰ ਸਾਲ ਸਾਨੂੰ ਸਹਿਯੋਗ ਮਿਲਦਾ ਹੈ। ਤਕਰੀਬਨ ਜਲੰਧਰ ਸ਼ਹਿਰ ਦੇ ਤਕਰੀਬਨ ਪੰਜ ਛੇ ਗੁਰਦੁਆਰਿਆਂ ਵਿੱਚ ਉਹਨਾਂ ਦੇ ਸਹਿਯੋਗ ਨਾਲ ਇਹ ਪ੍ਰੋਗਰਾਮ ਹਰ ਸਾਲ ਚੱਲਦਾ ਹੈ ਜੀ।
ਡਾਕਟਰ ਸਾਹਿਬ, ਪ੍ਰਸ਼ਾਸਨ ਤੋਂ ਜਾਂ ਪ੍ਰਬੰਧਕ ਕਮੇਟੀ ਐਸਜੀਪੀਸੀ, ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਤੁਸੀਂ ਜੀ ਇਸ ਨੂੰ?
ਦੇਖੋ ਜੀ, ਭਾਈ ਸਾਹਿਬ ਜੀ ਨੇ ਸਾਨੂੰ ਪ੍ਰੇਰਨਾ ਦਿੱਤੀ ਸੀ ਕਿ ਤੁਸੀਂ ਇੱਧਰ ਉੱਧਰ ਨਹੀਂ ਦੇਖਣਾ, ਜਿੰਨਾ ਤੁਹਾਡੇ ਕੋਲ ਸਰਦਾ ਬਣਦਾ ਸੇਵਾ ਕਰੀ ਜਾਓ, ਆਪੇ ਤੁਹਾਡੇ ਨਾਲ ਗੁਰੂ ਦੇ ਪਿਆਰੇ ਰਲਦੇ ਜਾਣਗੇ। ਜੇ ਆਪਾਂ ਇੱਕ ਦੂਜੇ ਵੱਲ ਵੇਖਦੇ ਰਹੇ, ਕਿਸੇ ਤੋਂ ਉਮੀਦ ਲਗਾਉਂਦੇ ਰਹੇ, ਕਿਸੇ ਸੰਸਥਾ ਤੋਂ ਉਮੀਦ ਲਗਾਵਾਂਗੇ, ਤਾਂ ਫਿਰ ਪ੍ਰੋਗਰਾਮ ਜਿਹੜੇ ਆ ਉਹ ਉਲੀਕੇ ਵੀ ਨਹੀਂ ਜਾਂਦੇ ਔਰ ਪ੍ਰੋਗਰਾਮ ਜਿਹੜੇ ਆ ਉਹ ਮਤਲਬ ਜਿਹੜੇ ਆ ਉਹ ਚੱਲਦੇ ਵੀ ਨਹੀਂ ਹੈ।
ਜੋ ਸਿੱਖਿਆਵਾਂ ਵਾਸਤੇ ਪ੍ਰਬੰਧਕ ਕਮੇਟੀ ਚਲਾਉਂਦੀ ਆ ਅੰਮ੍ਰਿਤਸਰ ਦੀ, ਉਹਨਾਂ ਵਾਸਤੇ ਉਹਨਾਂ ਨੂੰ ਕੀ ਮੰਗ ਕਰਦੇ ਵੀ ਸਾਨੂੰ ਇੱਕ ਸਿਖਲਾਈ ਕੇਂਦਰ ਜਲੰਧਰ 'ਚ ਖੋਲ੍ਹਿਆ ਜਾਵੇ ਜੀ?
ਦੇਖੋ ਜੀ, ਮੈਂ ਕੋਈ ਵੀ ਇਸ ਤਰ੍ਹਾਂ ਦੇ ਕੰਟਰੋਵਰਸ਼ੀਅਲ ਸਵਾਲ ਦਾ ਜਵਾਬ ਨਹੀਂ ਦੇਣਾ ਚਾਹੁੰਦਾ। ਉਹ ਸਤਿਗੁਰੂ ਉਹਨਾਂ ਕੋਲ ਜਿੱਦਾਂ ਸੇਵਾ ਲੈ ਰਹੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਕਰ ਰਹੇ ਨੇ, ਆਪਣੇ ਤੌਰ 'ਤੇ ਕਰ ਰਹੇ ਨੇ। ਇਹ ਛੋਟੇ ਛੋਟੇ ਤੇ ਛੋਟੇ ਛੋਟੇ ਕਹਿੰਦੇ ਨਾ, ਛੋਟੀਆਂ ਛੋਟੀਆਂ ਨਦੀਆਂ ਨੇ, ਛੋਟੇ ਛੋਟੇ ਨਾਲੇ ਨੇ, ਇਹ ਆਪੇ ਜਦੋਂ ਰਲਣਗੇ, ਆਪੇ ਇਹ ਦਰਿਆ ਬਣਨਗੇ, ਆਪੇ ਸਮੁੰਦਰ ਵਿੱਚ ਰਲ ਜਾਣਗੇ। ਸੋ ਹਰ ਇੱਕ ਸੰਸਥਾ ਆਪੋ ਆਪਣੀ ਜਗ੍ਹਾ 'ਤੇ ਜਿੱਦਾਂ ਸਤਿਗੁਰੂ ਨੇ ਉਹਨਾਂ ਨੂੰ ਸੇਵਾ ਬਖਸ਼ੀ, ਉਹ ਕਰ ਰਹੀਆਂ ਹਨ।
ਸੰਗਤ ਧੰਨਵਾਦ ਕਰ ਦਿਓ ਜੀ, ਤੁਹਾਡੇ ਸੰਗਤਾਂ ਚੱਲ ਕੇ ਆਉਂਦੀ ਹੈ ਅੰਮ੍ਰਿਤ ਵੇਲੇ।
ਸਾਰੀਆਂ ਸੰਗਤਾਂ ਦਾ ਜੀ ਇੰਨਾ ਕੀ ਧੰਨਵਾਦ ਕੀ ਕਰਨਾ ਸੀ ਜੀ ਲਫ਼ਜ਼ਾਂ ਦੇ ਨਾਲ। ਕੋਟਾਨ ਕੋਟ ਉਹਨਾਂ ਤੋਂ ਵਾਰੇ ਜਾਣ ਨੂੰ ਦਿਲ ਕਰਦਾ, ਜਿਹੜੇ ਮਾਂ ਪਿਓ ਆਪਣੇ ਬੱਚਿਆਂ ਨੂੰ ਸਵੇਰੇ 3 ਵਜੇ ਉਠਾਉਂਦੇ ਆ, ਇਸ਼ਨਾਨ ਕਰਾਉਂਦੇ ਆ, ਤਿਆਰ ਕਰਾਉਂਦੇ ਆ, ਉਹਨਾਂ ਦਾ ਦੇਣ ਅਸੀਂ ਕੀ ਦੇ ਸਕਦੇ? ਲਫ਼ਜ਼ਾਂ ਦੇ ਨਾਲ ਅਸੀਂ ਉਹਨਾਂ ਦਾ ਕੀ ਧੰਨਵਾਦ ਕਰਦੇ ਹਾਂ? ਧੰਨਵਾਦ ਅਸਲ ਵਿੱਚ ਗੁਰੂ ਦਾ ਹੈ, ਜਿਹਨੇ ਇਹਨਾਂ ਨੂੰ ਖਿੱਚ ਪਾਈ ਏ, ਜਿਹੜੇ ਗੁਰੂ ਆਪ ਹੀ ਇਹਨਾਂ ਨੂੰ ਖਿੱਚ ਕੇ ਆਪਣੇ ਇਸ ਦੁਆਰੇ 'ਤੇ ਲੈ ਕੇ ਆਉਂਦੇ ਹਨ।
ਠੀਕ ਹੈ, ਡਾਕਟਰ ਸਾਹਿਬ ਜੀ, ਗੁਰ ਸ਼ਬਦ ਸਭਾ ਜਲੰਧਰ ਪ੍ਰਚਾਰ, ਜੋ ਬੱਚਿਆਂ ਦੇ ਪ੍ਰੇਮ ਕੈਂਪ ਲਗਾਏ ਹਨ, ਦਾਸ ਵੱਲੋਂ Avtar Singh Madopuri ਨੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਸੰਗਤ ਦਾ ਧੰਨਵਾਦ ਜਿਨ੍ਹਾਂ ਨੇ ਸਵੇਰੇ ਸ਼ਮੂਲੀਅਤ ਕੀਤੀ ਹੈ, ਹਾਜ਼ਰੀ ਭਰੀ ਹੈ। ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰੂ ਨਾਨਕ ਚੌਕ ਮਿਸ਼ਨ ਗੁਰਦੁਆਰਾ ਜਲੰਧਰ ਵਿਖੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।